ਮਹਾਰਾਜਾ ਦਲੀਪ ਸਿੰਘ ਨੂੰ ਇਸ ਕੋਠੀ ਦੇ ਵਿੱਚ ਕੈਦ ਰੱਖਿਆ ਗਿਆ।
ਜਦੋਂ ਆਪਾਂ ਜਗਰਾਉਂ ਤੋਂ ਰਾਏਕੋਟ ਨੂੰ ਜਾਂਦੇ ਹਾਂ ਤਾਂ ਬੱਸੀਆਂ ਲੰਘ ਕੇ 1 ਕਿਲੋਮੀਟਰ ਅੱਗੇ ਸੜਕ ਦੇ ਖੱਬੇ ਹੱਥ ਆਪਾਂ ਨੂੰ ਇੱਕ ਬੋਰਡ ਲੱਗਾ ਦਿਖ ਜਾਂਦਾ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਆਪਾਂ ਪਹੁੰਚੇ ਹਾਂ ਕੋਠੀ ਮਹਾਰਾਜਾ ਦਲੀਪ ਸਿੰਘ। ਆਜੋ ਉਹਨਾਂ ਦੇ ਜੀਵਨ ਕਾਲ ਨਾਲ ਜੁੜੀਆਂ ਜੋ ਚੀਜ਼ਾਂ ਇੱਥੇ ਕੋਠੀ ਦੇ ਵਿੱਚ ਪਈਆਂ ਅਜਾਇਬ ਘਰ ਦੇ ਵਿੱਚ, ਉਹ ਵੀ ਤੁਹਾਨੂੰ ਦਿਖਾਉਂਦੇ ਆ ਤੇ ਨਾਲ ਦੀ ਨਾਲ ਉਹਨਾਂ ਦੇ ਜੀਵਨ ਨਾਲ ਜੁੜੀਆਂ ਗੱਲਾਂ ਬਾਤਾਂ, ਇਤਿਹਾਸ ਵੀ ਆਪ ਜੀ ਨਾਲ ਸ਼ੇਅਰ ਕਰਦੇ ਆ। ਆਜੋ ਚੱਲੀਏ ਅੰਦਰ। ਸਭ ਤੋਂ ਪਹਿਲਾਂ ਮੇਨ ਗੇਟ ਤੋਂ ਐਂਟਰੀ ਕਰਕੇ ਜਦੋਂ ਆਪਾਂ ਅੱਗੇ ਵਧਦੇ ਹਾਂ ਤਾਂ ਖੱਬੇ ਹੱਥ ਮੁੜ ਕੇ ਆਪਾਂ ਨੂੰ ਸਾਹਮਣੇ ਜੋ ਆ ਬਿਲਡਿੰਗ ਦਿਸਦੀ ਆ, ਇਹ ਹੈ ਰਿਸੈਪਸ਼ਨ। ਇੱਥੇ ਪਰ ਪਰਸਨ 10 ਰੁਪਏ ਦੀ ਪਰਚੀ ਆਪਾਂ ਨੂੰ ਕਟਾਉਣੀ ਪੈਂਦੀ ਆ ਤੇ ਇੱਥੇ ਵੀਡੀਓਗ੍ਰਾਫੀ ਦੀ ਮਨਾਹੀ ਆ, ਪਰ ਜੇ ਅਗਰ ਆਪਾਂ ਵੀਡੀਓਗ੍ਰਾਫੀ ਕਰਨੀ ਚਾਹੁੰਦੇ ਆ ਤਾਂ ਪਰਮਿਸ਼ਨ ਲੈਣੀ ਪੈਂਦੀ ਆ। ਇਸ ਤੋਂ ਅੱਗੇ ਲੰਘ ਕੇ ਸਾਹਮਣੇ ਆਪਾਂ ਨੂੰ ਉਹ ਕੋਠੀ ਦਿਸਦੀ ਆ। ਬਾਹਰ ਵੀ ਬਹੁਤ ਚੀਜ਼ਾਂ ਤੁਹਾਨੂੰ ਦਿਖਾਉਣ ਵਾਲੀਆਂ, ਪਰ ਸਭ ਤੋਂ ਪਹਿਲਾਂ ਆਪਾਂ ਕੋਠੀ 'ਚ ਹੀ ਚੱਲਦੇ ਹਾਂ ਤੇ ਉੱਥੇ ਮਹਾਰਾਜਾ ਦਲੀਪ ਸਿੰਘ ਜੀ ਦੀਆਂ ਨਿਸ਼ਾਨੀਆਂ ਤੁਹਾਨੂੰ ਦਿਖਾਉਂਦੇ ਹਾਂ। ਬਾਈ ਕੁਲਵਿੰਦਰ ਸਿੰਘ ਜੀ ਜਿਹੜੇ ਗਾਈਡ ਵੀ ਆ ਤੇ ਸੁਪਰਵਾਈਜ਼ਰ ਆ ਹੁਣ ਇਸ ਵਕਤ ਇੱਥੇ ਕੋਠੀ ਦੇ ਵਿੱਚ, ਉਹ ਆਪਾਂ ਨੂੰ ਜੋ ਅਜਾਇਬ ਘਰ ਦੇ ਵਿੱਚ ਸਾਰੀਆਂ ਚੀਜ਼ਾਂ ਮਹਾਰਾਜਾ ਦਲੀਪ ਸਿੰਘ ਦੇ ਰਿਲੇਟਡ ਸਾਰੀਆਂ ਰੱਖੀਆਂ ਗਈਆਂ, ਜੀਵਨ ਦੇ ਨਾਲ ਜੋ ਸੰਬੰਧਿਤ ਸਾਰੀਆਂ ਚੀਜ਼ਾਂ, ਉਹਨਾਂ ਬਾਰੇ ਆਪਾਂ ਨੂੰ ਇੱਥੇ ਹੁਣ ਸਾਰੀ ਜਾਣਕਾਰੀ ਬਾਈ ਕੁਲਵਿੰਦਰ ਸਿੰਘ ਜੀ ਦੇਣਗੇ। ਹੁਣ ਆਪਾਂ ਅੰਦਰ ਚੱਲਦੇ ਹਾਂ ਤੇ ਸਾਰਾ ਕੁਝ ਇਹਨਾਂ ਤੋਂ ਸਮਝਦੇ ਹਾਂ ਤੇ ਪੁੱਛਦੇ ਹਾਂ ਵੀ ਕਿਹੜੀ ਕਿਹੜੀ ਚੀਜ਼ ਅੰਦਰ ਮਹਾਰਾਜਾ ਦਲੀਪ ਸਿੰਘ ਜੀ ਦੀ ਜੋ ਇੱਥੇ ਰੱਖੀ ਗਈ ਆ।
ਮਹਾਰਾਜਾ ਦਲੀਪ ਸਿੰਘ ਮੈਮੋਰੀਅਲ ਪਹੁੰਚਣ ਤੇ ਤੁਹਾਡਾ ਸਾਰਿਆਂ ਦਾ ਸਵਾਗਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਹਮਣੀ ਤਸਵੀਰ ਜਿਹੜੀ ਤੁਸੀਂ ਵੇਖ ਰਹੇ ਹੋ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਹੈ, ਜਿਨ੍ਹਾਂ ਨੇ ਪੰਜਾਬ ਤੇ 40 ਸਾਲ ਰਾਜ ਕੀਤਾ ਹੈ। ਉਸ ਸਮੇਂ ਦਾ ਪੰਜਾਬ ਦਿੱਲੀ ਤੋਂ ਲੈ ਕੇ ਤਿੱਬਤ ਤੱਕ, ਕਾਬਲ ਤੋਂ ਲੈ ਕੇ ਕੰਧਾਰ ਤੱਕ, ਜੰਮੂ ਕਸ਼ਮੀਰ ਵਿੱਚ, ਪਾਕਿਸਤਾਨ ਵਿੱਚ, ਅਫਗਾਨਿਸਤਾਨ ਵਿੱਚ ਲਾਹੌਰ ਇਹਨਾਂ ਦੀ ਰਾਜਧਾਨੀ ਸੀ। ਪੰਜ ਦਰਿਆਵਾਂ ਦੀ ਧਰਤੀ ਤੇ ਮਹਾਰਾਜਾ ਰਣਜੀਤ ਸਿੰਘ ਨੇ ਰਾਜ ਕੀਤਾ ਹੈ। ਸਾਰੇ ਧਰਮਾਂ ਦਾ ਬਰਾਬਰ ਸਤਿਕਾਰ ਕੀਤਾ ਹੈ, ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਉਣ ਦਿੱਤੀ। 1839 ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਜੀ ਅਕਾਲ ਚਲਾਣਾ ਕਰ ਗਏ। ਇਹਨਾਂ ਤੋਂ ਬਾਅਦ ਇਹਨਾਂ ਦੇ ਵੱਡੇ ਬੇਟੇ ਮਹਾਰਾਜਾ ਖੜਕ ਸਿੰਘ ਨੂੰ ਰਾਜਗੱਦੀ ਤੇ ਬਿਠਾਇਆ ਗਿਆ। ਮਹਾਰਾਜਾ ਖੜਕ ਸਿੰਘ ਤੋਂ ਬਾਅਦ ਉਹਨਾਂ ਦਾ ਬੇਟਾ ਕੰਵਰ ਨੌ ਨਿਹਾਲ ਸਿੰਘ, ਉਹਨਾਂ ਤੋਂ ਬਾਅਦ ਉਹਨਾਂ ਦੀ ਮਾਤਾ ਮਹਾਰਾਣੀ ਚੰਦ ਕੌਰ, ਮਹਾਰਾਣੀ ਚੰਦ ਕੌਰ ਤੋਂ ਬਾਅਦ ਮਹਾਰਾਜਾ ਸ਼ੇਰ ਸਿੰਘ ਨੇ ਰਾਜ ਕੀਤਾ। ਲੇਕਿਨ 4 ਕੁ ਸਾਲ ਦੇ ਛੋਟੇ ਜਿਹੇ ਅਰਸੇ ਦੌਰਾਨ ਘਰੇਲੂ ਖਾਨਾ ਜੰਗੀ ਦਾ ਸ਼ਿਕਾਰ ਹੋਏ, ਡੋਗਰਿਆਂ ਨੇ ਇੱਕ ਦੂਸਰੇ ਦਾ ਕਤਲ ਕਰ ਦਿੱਤਾ। ਫਿਰ 15 ਸਤੰਬਰ 1843 ਈਸਵੀ ਨੂੰ ਮਹਾਰਾਜਾ ਦਲੀਪ ਸਿੰਘ, ਜੋ ਉਸ ਵਕਤ ਸਿਰਫ 5 ਸਾਲ ਦੇ ਸੀ, ਇਹਨਾਂ ਨੂੰ ਲਾਹੌਰ ਦਰਬਾਰ ਦਾ ਵਾਰਸ ਐਲਾਨਿਆ ਗਿਆ। ਇਹ ਮਹਾਰਾਜਾ ਰਣਜੀਤ ਸਿੰਘ ਦੇ ਲਾਹੌਰ ਦਰਬਾਰ ਦਾ ਸੋਨੇ ਦਾ ਸਿੰਘਾਸਨ, ਆਪਣੇ ਕੋਲ ਕਾਪੀ ਅਸਲੀ ਇੰਗਲੈਂਡ ਦੇ ਵਿੱਚ ਹੈ ਜੀ। 3 ਕੁਇੰਟਲ ਦੇ ਕਰੀਬ ਉਸ ਦਾ ਵਜ਼ਨ, ਪਿਓਰ ਗੋਲਡ।
ਇਹ ਮਹਾਰਾਜਾ ਦਲੀਪ ਸਿੰਘ ਦੀ ਤਲਵਾਰ ਦਾ ਨਮੂਨਾ, 40 ਕਿਲੋ ਦੇ ਕਰੀਬ ਇਸ ਦਾ ਵਜ਼ਨ ਹੈ।
ਇਹ ਮਹਾਰਾਜਾ ਦਲੀਪ ਸਿੰਘ ਜੀ ਦੀ ਤਲਵਾਰ ਦਾ ਨਮੂਨਾ ਤੇ ਇਸ ਵਕਤ ਇਹ ਇੰਗਲੈਂਡ ਦੇ ਵਿੱਚ ਆ।
ਤਲਵਾਰ ਦਾ ਨਮੂਨਾ। ਜੀ ਸਰ।
ਠੀਕ ਹੈ ਜੀ।
ਇਹ ਤਸਵੀਰ ਮਹਾਰਾਜਾ ਦਲੀਪ ਸਿੰਘ ਦੀ 14 ਸਾਲ ਦੀ ਉਮਰ ਦੇ ਵਿੱਚ 1852 ਦੇ ਵਿੱਚ ਜਾਰਜ ਵੀਚੀ ਦੁਆਰਾ ਮਸੂਰੀ ਵਿਖੇ ਤਿਆਰ ਕੀਤੀ ਗਈ। ਗਲ ਦੇ ਵਿੱਚ ਮਹਾਰਾਣੀ ਵਿਕਟੋਰੀਆ ਦਾ ਲੌਕਟ। ਇਹ ਲੌਕਟ ਮਹਾਰਾਣੀ ਵਿਕਟੋਰੀਆ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਲਾਰਡ ਆਕਲੈਂਡ ਰਾਹੀਂ ਭੇਜਿਆ ਸੀ, ਕਿਉਂਕਿ ਮਹਾਰਾਜਾ ਰਣਜੀਤ ਸਿੰਘ ਦੇ ਸਿੱਖ ਰਾਜ ਤੋਂ ਬਹੁਤ ਹੀ ਜ਼ਿਆਦਾ ਪ੍ਰਭਾਵਿਤ ਸੀ ਕਿ ਅਨਪੜ੍ਹ ਹੋਣ ਦੇ ਬਾਵਜੂਦ ਵੀ ਉਹਨਾਂ ਨੇ ਐਡਾ ਵੱਡਾ ਸਿੱਖ ਰਾਜ ਸਥਾਪਿਤ ਕੀਤਾ ਹੈ। ਇਸ ਲਈ ਉਹਨਾਂ ਨੇ ਆਪਣਾ ਗਿਫਟ ਮਹਾਰਾਜਾ ਰਣਜੀਤ ਸਿੰਘ ਨੂੰ ਭੇਜਿਆ। ਮਹਾਰਾਜਾ ਰਣਜੀਤ ਸਿੰਘ ਨੇ ਇਸ ਲੌਕਟ ਨੂੰ ਮਹਾਰਾਜਾ ਦਲੀਪ ਸਿੰਘ ਦੇ ਛੋਟੇ ਹੁੰਦਿਆਂ ਗਲ ਦੇ ਵਿੱਚ ਪਾਇਆ, ਜੋ ਇਹਨਾਂ ਸਾਰੀ ਉਮਰ ਆਪਣੇ ਗਲ ਦੇ ਵਿੱਚ ਪਾ ਕੇ ਰੱਖਿਆ ਜੀ।
ਠੀਕ।
ਇਹ ਤਸਵੀਰ ਮਹਾਰਾਣੀ ਜਿੰਦਾ, ਮਹਾਰਾਣੀ ਜਿੰਦਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਸਭ ਤੋਂ ਛੋਟੀ ਪਤਨੀ ਔਰ ਮਹਾਰਾਜਾ ਦਲੀਪ ਸਿੰਘ ਦੀ ਮਾਤਾ, ਇਹ ਵੀ ਸ਼ੇਰੇ ਪੰਜਾਬ ਵਰਗੀ ਬਹਾਦਰ ਹੋਈ ਹੈ। ਅੰਗਰੇਜ਼ ਮਰਦੇ ਦਮ ਤੱਕ ਇਹਨਾਂ ਤੋਂ ਡਰਦੇ ਰਹੇ ਨੇ। ਮਹਾਰਾਣੀ ਜਿੰਦਾ ਨੇ ਮਹਾਰਾਜਾ ਦਲੀਪ ਸਿੰਘ ਨੂੰ ਛੋਟੇ ਹੁੰਦਿਆਂ ਸਿੰਘ ਸਜਾਇਆ। ਇਹਨਾਂ ਨੂੰ ਸਿੱਖ ਇਤਿਹਾਸ ਬਾਰੇ, ਸ੍ਰੀ ਗੁਰੂ ਗ੍ਰੰਥ ਸਾਹਿਬ ਬਾਰੇ ਪੂਰਨ ਰੂਪ 'ਚ ਜਾਣਕਾਰੀ ਦਿੱਤੀ। ਮਹਾਰਾਣੀ ਜਿੰਦਾ ਨੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਵਾਂਗ ਰਾਜ ਭਾਗ ਚਲਾਇਆ, ਲੇਕਿਨ ਡੋਗਰਿਆਂ ਨੇ ਸਾਡੇ ਨਾਲ ਗੱਦਾਰੀ ਕੀਤੀ। ਗੁਲਾਬ ਸਿੰਘ ਡੋਗਰਾ, ਲਾਲ ਸਿੰਘ ਤੇ ਤੇਜ ਸਿੰਘ ਮਿਸਰ ਹੋਰਾਂ ਨੇ 1845-46 ਦੇ ਵਿੱਚ ਮਹਾਰਾਣੀ ਜਿੰਦਾ ਤੋਂ ਪੁੱਛੇ ਬਿਨਾਂ ਹੀ ਖਾਲਸਾ ਫੌਜ ਨੂੰ ਗੁੰਮਰਾਹ ਕਰਕੇ ਮੁੱਦਕੀ ਤੇ ਸਭਰਾਵਾਂ ਵਿਖੇ ਅੰਗਰੇਜ਼ਾਂ ਉੱਤੇ ਹਮਲਾ ਕਰਵਾ ਦਿੱਤਾ ਹੈ। ਲੇਕਿਨ ਸਾਡੀ ਖਾਲਸਾ ਫੌਜ ਫਿਰ ਵੀ ਜਿੱਤ ਰਹੀ ਸੀ, ਪਰ ਡੋਗਰਿਆਂ ਨੇ ਗੱਦਾਰੀ ਕਰਦਿਆਂ ਆਪਣੀ ਫੌਜ ਪਿੱਛੇ ਖਿੱਚ ਲਈ। ਖਾਲਸਾ ਫੌਜ ਨੂੰ ਬਰੂਦ ਦੀ ਜਗ੍ਹਾ ਤੇ ਸਰੋਂ ਦੇ ਗੱਡੇ ਭੇਜ ਦਿੱਤੇ, ਜਿਸ ਕਰਕੇ ਖਾਲਸਾ ਫੌਜ ਜਿੱਤਦੀ ਜਿੱਤਦੀ ਹਾਰ ਗਈ। ਅੰਗਰੇਜ਼ ਇੱਥੇ ਕਾਬਜ਼ ਹੋ ਗਏ। ਉਹਨਾਂ ਨੇ 1847 ਦੇ ਵਿੱਚ ਮਹਾਰਾਣੀ ਜਿੰਦਾ ਨੂੰ ਸੇਖੂਪੁਰ ਦੇ ਕਿਲੇ ਦੇ ਵਿੱਚ ਕੈਦ ਕਰ ਦਿੱਤਾ। ਉਸ ਵਕਤ ਮਹਾਰਾਜਾ ਦਲੀਪ ਸਿੰਘ ਸਿਰਫ 9 ਸਾਲ ਦੇ ਸੀ, ਜਦੋਂ ਉਹਨਾਂ ਨੂੰ ਮਾਂ ਪੁੱਤ ਨੂੰ ਵਿਛੋੜ ਦਿੱਤਾ ਗਿਆ। ਮਹਾਰਾਜਾ ਦਲੀਪ ਸਿੰਘ ਨੂੰ ਐਸ ਲੌਗਨ ਜੋੜੀ ਦੇ ਹਵਾਲੇ ਕਰ ਦਿੱਤਾ ਗਿਆ, ਜਿਨ੍ਹਾਂ ਨੇ ਬਚਪਨ ਦੇ ਵਿੱਚ ਹੀ ਮਹਾਰਾਜਾ ਦਲੀਪ ਸਿੰਘ ਦਾ ਸਿੱਖ ਮਾਈਂਡ ਵਾਸ਼ ਕਰਕੇ ਉਹਨਾਂ ਨੂੰ ਈਸਾਈ ਧਰਮ ਦੀ ਸਿੱਖਿਆ ਦੇਣੀ ਸ਼ੁਰੂ ਕਰ ਦਿੱਤੀ। ਫਿਰ ਸ਼ਾਹੀ ਖਜ਼ਾਨੇ ਦੇ ਵਾਰਸ ਵੀ ਇਹੀ ਬਣ ਗਏ। ਫਿਰ ਇਹਨਾਂ ਨੇ 11 ਸਾਲ ਦੀ ਉਮਰ ਦੇ ਵਿੱਚ ਮਹਾਰਾਜਾ ਦਲੀਪ ਸਿੰਘ ਤੋਂ ਇੱਕ ਅਹਿਦਨਾਮੇ ਤੇ ਸਾਈਨ ਕਰਵਾ ਲਏ ਕਿ ਲਾਹੌਰ ਦਾ ਜਿੰਨਾ ਵੀ ਕੀਮਤੀ ਖਜ਼ਾਨਾ ਹੈ, ਸ਼ਾਹੀ ਖਜ਼ਾਨਾ ਹੈ, ਉਹ ਅੰਗਰੇਜ਼ਾਂ ਦਾ ਹੋ ਗਿਆ। ਫਿਰ 1850 ਦੇ ਵਿੱਚ ਕੋਹੇਨੂਰ ਦਾ ਹੀਰਾ, ਸੋਨੇ ਦਾ ਸਿੰਘਾਸਨ, ਲਾਹੌਰ ਦਰਬਾਰ ਦਾ ਜਿੰਨਾ ਵੀ ਕੀਮਤੀ ਸਮਾਨ ਸੀ, ਸਭ ਕੁਝ ਇੰਗਲੈਂਡ ਲੈ ਗਏ।
ਸਾਨੂੰ ਭਾਈ ਸਾਹਿਬ ਇਹਦੇ ਬਾਰੇ ਵੀ ਜਾਣਕਾਰੀ ਦਿਓ ਵੀ ਇਹ ਕਿਹਦਾ।
ਇਹ ਮਹਾਰਾਜਾ ਦਲੀਪ ਸਿੰਘ ਦੀ ਉਹ ਸ਼ਾਹੀ ਪੋਸ਼ਾਕ ਜਿਹੜੀ ਇੰਗਲੈਂਡ ਦੇ ਵਿੱਚ ਪਹਿਨਦੇ ਰਹੇ, ਇਹ ਵੀ ਆਪਣੇ ਕੋਲ ਕਾਪੀ ਅਸਲੀ ਇੰਗਲੈਂਡ ਦੇ ਵਿੱਚ ਹੈ ਜੀ।
ਠੀਕ ਹੈ ਜੀ। ਇਹ ਸਾਰਾ ਕੁਝ ਜੋ ਆਪਣੇ ਨਾਲ ਰੱਖਿਆ ਗਿਆ ਇਹਨਾਂ ਦੇ ਵੀ ਗਹਿਣੇ ਜਿਹੜੇ ਪਾਉਂਦੇ ਹੋਣਗੇ, ਉਹਨਾਂ ਦੀ ਕਾਪੀ ਇੱਥੇ ਰੱਖੀ ਗਈ ਹੈ ਤੇ ਅਸਲੀ ਇਹ ਇੰਗਲੈਂਡ ਦੇ ਵਿੱਚ।
ਹਾਂਜੀ, ਇਹ ਉਹਨਾਂ ਦੇ ਗਹਿਣੇ। ਹਾਂ, ਇਹ ਵੀ ਆਪਣੇ ਕੋਲ ਕਾਪੀ ਹੈ ਜੀ, ਅਸਲੀ ਇੰਗਲੈਂਡ 'ਚ।
ਸਹੀ ਹੈ ਜੀ।
ਸਾਹਮਣੀ ਤਸਵੀਰ ਮਹਾਰਾਜਾ ਦਲੀਪ ਸਿੰਘ ਨੂੰ 11 ਸਾਲ 3 ਮਹੀਨੇ 15 ਦਿਨ ਦੀ ਉਮਰ ਦੇ ਵਿੱਚ ਲਾਹੌਰ ਤੋਂ ਅੰਗਰੇਜ਼ਾਂ ਨੇ 21 ਦਸੰਬਰ 1849 ਨੂੰ ਕੈਦ ਕੀਤਾ ਤੇ ਪੰਜਾਬ ਤੋਂ ਬਾਹਰ ਫਤਿਹਗੜ੍ਹ ਯੂਪੀ ਦੇ ਵਿੱਚ ਲੈ ਕੇ ਗਏ। ਲਾਹੌਰ ਤੋਂ ਇਹਨਾਂ ਨੂੰ ਕੈਦ ਕੀਤਾ ਗਿਆ। ਗੁਪਤ ਰਸਤਿਆਂ ਰਾਹੀਂ ਕਾਹਨਾ, ਕਾਛਾ, ਲਲਿਆਣੀ, ਫਿਰੋਜ਼ਪੁਰ, ਮੁੱਦਕੀ, ਬਾਘਾ ਪੁਰਾਣਾ, ਲੰਮੇ ਜੱਟਪੁਰਾ, ਬੱਸੀਆਂ। 31 ਦਸੰਬਰ 1849 ਦੀ ਰਾਤ ਨੂੰ ਮਹਾਰਾਜਾ ਦਲੀਪ ਸਿੰਘ ਨੂੰ ਐਸ ਕੋਠੀ ਦੇ ਵਿੱਚ ਕੈਦ ਰੱਖਿਆ ਗਿਆ। ਦੂਸਰੇ ਦਿਨ ਨਵਾਂ ਸਾਲ ਮਨਾ ਕੇ ਇਹਨਾਂ ਨੂੰ ਰਾਏਕੋਟ, ਲੋਹਟਬੱਦੀ, ਮਲੇਰਕੋਟਲਾ, ਪਟਿਆਲਾ, ਅੰਬਾਲਾ, ਮੇਰਠ ਹੁੰਦੇ ਹੋਏ ਯੂਪੀ ਦੇ ਵਿੱਚ ਫਤਿਹਗੜ੍ਹ ਲੈ ਗਏ। 1853 ਦੇ ਵਿੱਚ 15 ਸਾਲ ਦੀ ਉਮਰ ਦੇ ਵਿੱਚ ਜਦੋਂ ਮਹਾਰਾਜਾ ਦਲੀਪ ਸਿੰਘ ਪੂਰਨ ਰੂਪ ਚ ਈਸਾਈ ਬਣ ਗਏ, ਫਿਰ 1854 ਇਹਨਾਂ ਨੂੰ ਕਲਕੱਤੇ ਤੋਂ ਸਮੁੰਦਰੀ ਬੇੜੇ ਰਾਹੀਂ ਇੰਗਲੈਂਡ ਲੈ ਗਏ। ਮੁੜ ਕੇ ਇਹਨਾਂ ਨੂੰ ਪੰਜਾਬ ਦੀ ਧਰਤੀ ਤੇ ਆਉਣ ਨਹੀਂ ਦਿੱਤਾ ਗਿਆ। ਇਹ ਸਰ ਉਹ ਕੋਹਿਨੂਰ ਦਾ ਹੀਰਾ ਜਿਹੜਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੂੰ ਬਾਦਸ਼ਾਹ ਸ਼ਾਹ ਸ਼ੁਜਾ ਨੇ 1813 ਦੇ ਵਿੱਚ ਭੇਟ ਕੀਤਾ ਸੀ, ਕਿਉਂਕਿ ਮਹਾਰਾਜਾ ਰਣਜੀਤ ਸਿੰਘ ਨੇ ਉਹਨਾਂ ਦੇ ਪਰਿਵਾਰ ਨੂੰ ਸ਼ਰਨ ਦਿੱਤੀ ਸੀ। ਉਸ ਤੋਂ ਬਾਅਦ ਇਹ ਕੋਹਿਨੂਰ ਦਾ ਹੀਰਾ 1850 ਦੇ ਵਿੱਚ ਲਾਹੌਰ ਤੋਂ ਮੁੰਬਈ ਹੁੰਦਾ ਹੋਇਆ ਇੰਗਲੈਂਡ ਚਲਿਆ ਗਿਆ। ਇੰਗਲੈਂਡ ਦੀ ਮਹਾਰਾਣੀ ਵਿਕਟੋਰੀਆ ਨੇ ਇਸ ਨੂੰ ਆਪਣੇ ਤਾਜ ਦੇ ਵਿੱਚ ਸਜਾਇਆ ਹੈ। ਇਹ ਕੋਹਿਨੂਰ ਦਾ ਹੀਰਾ ਜਿਹੜੇ ਵੀ ਦੇਸ਼ ਦੇ ਵਿੱਚ ਗਿਆ, ਉਸ ਦੇਸ਼ ਦੀ 35% ਜਿਹੜੀ ਕਰੰਸੀ ਹੈ, ਪਾਉਂਡ ਦੇ ਹਿਸਾਬ ਨਾਲ ਅਪ ਹੋ ਗਈ। ਅਗਰ ਇਹ ਹਿੰਦੁਸਤਾਨ ਦੇ ਵਿੱਚ ਵਾਪਸ ਆਉਂਦਾ ਹੈ, ਸਾਡਾ 1 ਰੁਪਈਆ 100 ਰੁਪਏ ਦੇ ਬਰਾਬਰ ਚ।
ਸਹੀ ਹੈ।
ਸਭ ਤੋਂ ਪਹਿਲਾਂ ਇਹ ਕੋਹਿਨੂਰ ਦਾ ਹੀਰਾ 13ਵੀਂ ਸਦੀ ਦੇ ਵਿੱਚ ਆਂਧਰਾ ਪ੍ਰਦੇਸ਼ ਦੀ ਕੋਲਾਰ ਖਾਨ ਦੇ ਵਿੱਚੋਂ ਕਕੱਤਿਆ ਵੰਸ਼ ਨੂੰ ਮਿਲਿਆ ਸੀ। ਉਸ ਤੋਂ ਬਾਅਦ ਇਹ ਦਿੱਲੀ ਸਲਤਨਤ ਦੇ ਬਾਦਸ਼ਾਹ ਲੋਧੀਆਂ ਤੇ ਖਿਲਜੀਆਂ ਦੇ ਹੱਥਾਂ ਵਿੱਚ ਦੀ ਹੁੰਦਾ ਹੋਇਆ ਬਾਦਸ਼ਾਹ ਬਾਬਰ ਕੋਲ ਚਲਿਆ ਗਿਆ। ਅਖੀਰ ਇਹ ਨਾਦਰ ਸ਼ਾਹ ਕੋਲ ਆਇਆ। ਨਾਦਰ ਸ਼ਾਹ ਨੇ ਇਸ ਨੂੰ ਕੋਹਿਨੂਰ ਦਾ ਨਾਂ ਦਿੱਤਾ ਹੈ। ਕੋਹਿਨੂਰ ਦਾ ਅਰਥ ਹੈ ਰੌਸ਼ਨੀ ਦਾ ਪਰਬਤ।
ਸਹੀ ਹੈ।
ਜਿਸ ਵਕਤ ਇਹ ਕੋਹਿਨੂਰ ਦਾ ਹੀਰਾ ਮਿਲਿਆ ਸੀ, 793 ਕੈਰਟ ਦਾ ਸੀ। ਜਿਹੜਾ ਸ਼ੁੱਧ ਸੋਨਾ ਹੈ, ਉਹ 24 ਕੈਰਟ ਦਾ ਮਾਪਿਆ ਜਾਂਦਾ ਹੈ। ਇਹ 793 ਕੈਰਟ ਦਾ ਸੀ। ਪਰੰਤੂ ਜਦੋਂ ਇੰਗਲੈਂਡ ਚਲਿਆ ਗਿਆ, ਇੰਗਲੈਂਡ ਦੀ ਮਹਾਰਾਣੀ ਵਿਕਟੋਰੀਆ ਦੇ ਘਰ ਵਾਲੇ ਪ੍ਰਿੰਸ ਐਲਬਰਟ ਨੇ ਇਸ ਦੇ ਦੋ ਟੁਕੜੇ ਕਰਵਾ ਦਿੱਤੇ। ਇਸ ਨੂੰ ਕੱਟਣ ਲਈ ਨੀਦਰਲੈਂਡ ਤੋਂ ਵਿਸ਼ੇਸ਼ ਕਾਰੀਗਰ ਮਿਸਟਰ ਕੈਂਟਰ ਨੂੰ ਸੱਦਿਆ ਗਿਆ। ਮਿਸਟਰ ਕੈਂਟਰ ਨੇ ਇਸ ਨੂੰ 38 ਦਿਨ ਦੇ ਵਿੱਚ ਕੱਟਿਆ, ਲੇਕਿਨ ਗਲਤ ਕੱਟਿਆ ਗਿਆ। ਇੱਕ ਬਲੈਕ ਹੋ ਗਿਆ, ਇੱਕ ਉਸੇ ਤਰ੍ਹਾਂ ਹੀ ਚਮਕਦਾ ਰਿਹਾ। ਉਸ ਵਕਤ ਅੰਗਰੇਜ਼ ਸਰਕਾਰ ਨੇ ਮਿਸਟਰ ਕੈਂਟਰ ਨੂੰ 10,000 ਪਾਉਂਡ ਜੁਰਮਾਨਾ ਕੀਤਾ ਸੀ। ਹੁਣ ਇਹ ਸਿਰਫ 105 ਕੈਰਟ ਦਾ ਰਹਿ ਗਿਆ। ਜੋ ਮੌਜੂਦਾ ਰਾਣੀ ਐਲਿਜ਼ਾਬੈਥ, ਉਹਦੀ ਵੀ ਡੈਥ ਹੋ ਗਈ, ਉਹਦੇ ਬੇਟੇ ਪ੍ਰਿੰਸ ਐਲਬਰਟ ਦੇ ਤਾਜ ਵਿੱਚ ਸਜਾਇਆ ਗਿਆ ਤੇ ਟਾਵਰ ਆਫ ਲੰਡਨ ਦੇ ਜਿਊਲ ਹਾਊਸ ਵਿੱਚ ਰੱਖਿਆ ਗਿਆ। ਹੁਣ ਵੀ ਮੁਲਾਂਕਣਕਰਤਾ ਨੇ ਇਸ ਕੋਹਿਨੂਰ ਦੇ ਹੀਰੇ ਦੀ ਇੰਨੀ ਕੀਮਤ ਲਾਈ ਹੈ ਵੀ ਜੇ ਸਾਰੇ ਸੰਸਾਰ ਨੂੰ 2.5 ਦਿਨ ਦੀ ਰੋਟੀ ਖਵਾਉਣੀ ਹੋਵੇ, ਉਹਦੇ ਬਰਾਬਰ ਦੀ ਕੀਮਤ ਹੈ। ਕੋਹਿਨੂਰ ਦੇ ਹੀਰੇ ਦੀ ਕਾਪੀ ਜਿਹੜੀ ਮਹਾਰਾਜਾ ਰਣਜੀਤ ਸਿੰਘ ਆਪਣੇ ਡੌਲਿਆਂ ਤੇ ਬੰਨ੍ਹਿਆ ਕਰਦੇ ਸੀ, ਸੈਂਟਰ ਦੇ ਵਿੱਚ ਕੋਹਿਨੂਰ ਜਿਹੜਾ ਹੁਣ ਵਾਲਾ ਕੱਟਿਆ ਹੋਇਆ।
ਭਾਈ ਸਾਹਿਬ, ਜਿਹੜੇ ਇਹ ਸਿੱਕੇ ਨੇ, ਮਤਲਬ ਇਹ ਉਸ ਟਾਈਮ ਦੇ ਸਿੱਕੇ ਨੇ, ਮਹਾਰਾਜਾ ਦਲੀਪ ਸਿੰਘ ਦੇ ਟਾਈਮ ਦੇ?
ਇਹ ਸਰ ਉਹ ਨਾਨਕਸ਼ਾਹੀ ਸਿੱਕਾ ਜਿਹੜਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਚਲਾਇਆ ਸੀ, ਚਾਂਦੀ ਦੇ ਸਿੱਕੇ ਨੇ, ਫਾਰਸੀ ਭਾਸ਼ਾ ਲਿਖੀ ਹੈ। ਇਹਦੇ ਉੱਤੇ ਲਿਖਿਆ, ਦੇਗ ਤੇਗ ਫਤਿਹ ਨੁਸਰਤ ਬਦਰੰਗ ਜਾਫ ਤਜ ਨਾਨਕ ਗੁਰੂ ਗੋਬਿੰਦ। ਐ ਬਾਬਾ ਨਾਨਕ, ਐ ਗੁਰੂ ਗੋਬਿੰਦ ਸਿੰਘ, ਜੋ ਰਾਜ ਭਾਗ ਮੈਂ ਚਲਾ ਰਿਹਾ, ਇਹ ਤੁਹਾਡੀ ਕਿਰਪਾ ਸਦਕਾ ਹੀ ਹੈ। ਇਹ ਸਰ ਉਹ ਸ਼ੇਰ ਦਾ ਨਿਸ਼ਾਨ ਜੀ। ਇਹ ਸ਼ੇਰ ਦਾ ਨਿਸ਼ਾਨ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਤਲਵਾਰ ਦੇ ਉੱਤੇ ਉਕਰਿਆ ਹੋਇਆ ਸੀ, ਕਿਉਂਕਿ ਉਹਨਾਂ ਨੂੰ ਸ਼ੇਰੇ ਪੰਜਾਬ ਦਾ ਖਿਤਾਬ ਦਿੱਤਾ ਗਿਆ। ਸ਼ੇਰ ਵਰਗੀ ਤਾਕਤ ਰੱਖਦੇ ਸੀ। 40 ਸਾਲ ਸਿੱਖ ਰਾਜ ਸਥਾਪਿਤ ਕੀਤਾ ਹੈ, ਕਿਸੇ ਨੂੰ ਵੀ ਪੰਜਾਬ ਵੱਲ ਉਹਨਾਂ ਨੇ ਅੱਖ ਚੱਕ ਕੇ ਨਹੀਂ ਦੇਖਣ ਦਿੱਤਾ। ਇਹ ਸਰ ਇੰਗਲੈਂਡ ਦੇ ਵਿੱਚ ਅਲਵੀਡਨ ਹਾਲ, ਜਿੱਥੇ ਮਹਾਰਾਜਾ ਦਲੀਪ ਸਿੰਘ ਆਪਣੇ ਪਰਿਵਾਰ ਸਮੇਤ ਰਹੇ, ਇਹ ਉਹ ਚੇਅਰ ਦੀ ਕਾਪੀ ਜਿਸ ਉੱਤੇ ਬੈਠ ਕੇ ਮਹਾਰਾਜਾ ਦਲੀਪ ਸਿੰਘ ਉਧਰ ਵੀ ਦਰਬਾਰ ਲਾਇਆ ਕਰਦੇ ਸੀ। ਇੰਗਲੈਂਡ ਦੇ ਵਿੱਚ ਮਹਾਰਾਜਾ ਦਲੀਪ ਸਿੰਘ ਨੇ ਮਹਾਰਾਣੀ ਵਿਕਟੋਰੀਆ ਤੋਂ 17,000 ਕਿੱਲਿਆਂ ਦੇ ਵਿੱਚ ਅਲਵੀਡਨ ਸਟੇਟ ਵਸਵਾਈ ਸੀ, ਜਿਸ ਵਿੱਚ ਉਹਨਾਂ ਨੇ ਆਪਣੀ ਰਿਹਾਇਸ਼ਗਾਹ ਬਣਾਈ, ਚਰਚਗਾਹ ਬਣਾਈ, ਸ਼ਿਕਾਰਗਾਹ ਬਣਾਈ ਤੇ ਹੋਰ ਵੀ ਲੋਕਾਂ ਨੂੰ ਵਸਾਇਆ। ਇਹ ਅਲਵੀਡਨ ਹਾਲ ਦਾ ਜਿਹੜਾ ਅੰਦਰੋਂ ਨਕਸ਼ਾ ਜੀ, ਅੰਦਰੋਂ ਕਲਾਕ੍ਰਿਤੀ ਹੈ, ਉਹ ਸਾਰੀ ਭਾਰਤੀ ਕਿਸਮ ਦੀ ਹੈ। ਜਿਹੜੀ ਇਹਦੀ ਬਾਹਰਲੀ ਦਿੱਖ ਹੈ, ਉਹ ਬਰਤਾਨਵੀ ਹੈ। ਅੱਜ ਕੱਲ੍ਹ ਇਸ ਨੂੰ ਅਜਾਇਬ ਘਰ ਦਾ ਰੂਪ ਦੇ ਦਿੱਤਾ ਗਿਆ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਪੂਰਨ ਵੰਸ਼ਜ ਦੀਆਂ ਇਸ ਵਿੱਚ ਤਸਵੀਰਾਂ ਲਗਾ ਦਿੱਤੀਆਂ।
ਭਾਜੀ, ਇੱਕ ਆਪਾਂ ਨੂੰ ਆ ਜਿੱਦਾਂ ਲਿਖਿਆ ਦਿਸ ਰਿਹਾ, ਇੱਕ ਜਜ਼ਬਾਤੀ ਪੁਨਰ ਮਿਲਨ, ਇਹਦੇ ਬਾਰੇ ਵੀ ਸਾਨੂੰ ਜ਼ਰੂਰ ਜਾਣਕਾਰੀ ਦਿਓ ਵੀ ਕੀ ਹੈ, ਇਹਦੇ ਬਾਰੇ ਦੱਸੋ।
ਮਹਾਰਾਣੀ ਜਿੰਦਾ ਨੂੰ ਜਦੋਂ ਸ਼ੇਖੂਪੁਰ ਦੇ ਕਿਲ੍ਹੇ ਦੇ ਵਿੱਚ ਕੈਦ ਕਰ ਦਿੱਤਾ ਗਿਆ, ਉਸ ਤੋਂ ਬਾਅਦ ਅੰਗਰੇਜ਼ਾਂ ਨੇ 1849 ਦੇ ਵਿੱਚ ਇਹਨਾਂ ਨੂੰ ਦੇਸ਼ ਨਿਕਾਲਾ ਦੇ ਦਿੱਤਾ, ਤਾਂ ਇਹ ਭਾਰਤ ਛੱਡ ਕੇ ਨੇਪਾਲ ਚਲੇ ਗਏ। ਉੱਥੇ ਜਾ ਕੇ ਬਹੁਤ ਜ਼ਿਆਦਾ ਬਿਮਾਰ ਹੋ ਗਏ। ਜਦ ਤੱਕ ਮਹਾਰਾਜਾ ਦਲੀਪ ਸਿੰਘ ਨੂੰ ਈਸਾਈ ਬਣਾ ਕੇ ਅੰਗਰੇਜ਼ ਇੰਗਲੈਂਡ ਲਿਜਾ ਚੁੱਕੇ ਸੀ। ਉਧਰ ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਮੇਰੀ ਮਾਤਾ ਬਿਮਾਰ ਆ, ਤਾਂ ਉਹਨਾਂ ਨੇ ਅੰਗਰੇਜ਼ਾਂ ਨੂੰ ਬੇਨਤੀ ਕੀਤੀ, ਮੈਂ ਆਪਣੀ ਮਾਤਾ ਨੂੰ ਮਿਲਣਾ ਚਾਹੁੰਦਾ। ਅੰਗਰੇਜ਼ਾਂ ਨੇ ਇੱਕ ਸ਼ਰਤ ਰੱਖੀ ਕਿ ਅਗਰ ਤੈਨੂੰ ਪੰਜਾਬ ਦੇ ਵਿੱਚ ਲੈ ਗਏ, ਲੋਕਾਂ ਨੇ ਤੈਨੂੰ ਫਿਰ ਮਹਾਰਾਜਾ ਬਣਾ ਦੇਣਾ। ਇਸ ਲਈ ਇਹ ਕਲਕੱਤੇ ਸੰਪੈਂਸ ਹੋਟਲ ਦੀ ਤਸਵੀਰ ਹੈ ਜੀ, ਜਿੱਥੇ ਇਹਨਾਂ ਦਾ ਮਾਂ ਪੁੱਤ ਦਾ 13.5 ਸਾਲ ਬਾਅਦ ਮਿਲਾਪ ਕਰਵਾਇਆ ਗਿਆ। ਜਦ ਤੱਕ ਇਹਨਾਂ ਦੇ ਅੱਖਾਂ ਦੀ ਜੋਤ ਸੀ ਜੀ, ਬਿਲਕੁਲ ਖਤਮ ਹੋ ਚੁੱਕੀ ਸੀ। ਮਹਾਰਾਜਾ ਦਲੀਪ ਸਿੰਘ ਈਸਾਈ ਬਣ ਚੁੱਕੇ ਸੀ, ਜਦ ਕਿ ਛੋਟੇ ਹੁੰਦੇ ਇਹਨਾਂ ਨੇ ਸਿੰਘ ਸਜਾਇਆ ਸੀ। ਪਿਆਰ ਨਾਲ ਗਲਵੱਕੜੀ ਚ ਲਿਆ, ਕੰਡ ਤੋਂ ਦੀ ਹੱਥ ਫੇਰਦੇ ਫੇਰਦੇ ਸਿਰ ਤੇ ਗਏ, ਫਿਰ ਧਾਹਾਂ ਮਾਰ ਕੇ ਰੋਏ, ਪਰਮਾਤਮਾ ਨੂੰ ਮਿਹਣਾ ਮਾਰਿਆ, ਐ ਪਰਮਾਤਮਾ, ਤੂੰ ਮੇਰੇ ਸਿਰ ਦਾ ਸਾਈਂ ਖੋਹ ਲਿਆ, ਮੇਰਾ ਰਾਜ ਭਾਗ ਖੋਹ ਲਿਆ, ਕੋਹੇ ਨੂਰ ਦਾ ਹੀਰਾ ਖੋਹ ਲਿਆ, ਲੇਕਿਨ ਅੱਜ ਮੇਰੇ ਬੰਸ ਵਿੱਚੋਂ ਮੇਰਾ ਧਰਮ ਵੀ ਖੋਹ ਕੇ ਲੈ ਗਿਆ। ਮਹਾਰਾਜਾ ਦਲੀਪ ਸਿੰਘ ਇਹਨਾਂ ਦੇ ਚਰਨੀਂ ਡਿੱਗੇ, ਬਚਨ ਦਿੱਤਾ, ਮਾਂ, ਤੇਰਾ ਰਾਜ ਭਾਗ ਵਾਪਸ ਨਹੀਂ ਕਰ ਸਕਦਾ, ਤੇਰਾ ਕੋਹੇ ਨੂਰ ਦਾ ਹੀਰਾ ਵਾਪਸ ਨਹੀਂ ਕਰ ਸਕਦਾ, ਤੇਰੇ ਸਿਰ ਦਾ ਸਾਈਂ ਵਾਪਸ ਨਹੀਂ ਲਿਆ ਕੇ ਦੇ ਸਕਦਾ, ਲੇਕਿਨ ਤੇਰਾ ਧਰਮ ਜ਼ਰੂਰ ਵਾਪਸ ਕਰੂੰਗਾ। ਫਿਰ ਮਹਾਰਾਜਾ ਦਲੀਪ ਸਿੰਘ ਆਪਣੀ ਬਿਮਾਰ ਮਾਤਾ ਨੂੰ ਇੰਗਲੈਂਡ ਦੇ ਵਿੱਚ ਨਾਲ ਹੀ ਲੈ ਗਏ। ਇੰਗਲੈਂਡ ਦੇ ਵਿੱਚ ਇਹ 2 ਸਾਲ ਰਹੇ। 2 ਸਾਲ ਬਾਅਦ ਇਹਨਾਂ ਦੀ ਡੈਥ ਹੋ ਗਈ। ਮਰਨ ਤੋਂ ਇੱਕ ਦਿਨ ਪਹਿਲਾਂ ਫਿਰ ਇਹ ਦਲੀਪ ਸਿੰਘ ਨੂੰ ਕਹਿੰਦੀ ਆ, ਕਹਿੰਦੀ, ਐ ਦਲੀਪ ਸਿੰਘਾ, ਮਰਨ ਤੋਂ ਬਾਅਦ ਮੇਰੀਆਂ ਅੱਖਾਂ ਦੀਆਂ ਪਲਕਾਂ ਨੂੰ ਬੰਦ ਨਾ ਕਰੀਂ। ਇਹਨਾਂ ਦੇ ਵਿੱਚ ਆਏ ਆਖਰੀ ਦੋ ਅੱਥਰੂ ਮੈਂ ਮਹਾਰਾਜਾ ਰਣਜੀਤ ਸਿੰਘ ਦੀ ਲਾਹੌਰ ਸਮਾਧ ਤੇ ਭੇਟ ਕਰਨਾ ਚਾਹੁੰਦੀ ਹਾਂ। ਦੇਖੀਂ ਮੇਰੇ ਇਹਨਾਂ ਆਖਰੀ ਹੰਝੂਆਂ ਨੂੰ ਇਹਨਾਂ ਗੋਰਿਆਂ ਦੀ ਧਰਤੀ ਤੇ ਰੁਲਣ ਨਾ ਦੇਵੀਂ। ਪਰ ਮਹਾਰਾਜਾ ਦਲੀਪ ਸਿੰਘ ਨੂੰ ਅੰਗਰੇਜ਼ਾਂ ਨੇ ਪੰਜਾਬ ਆਉਣ ਦੀ ਮਨਜ਼ੂਰੀ ਨਹੀਂ ਦਿੱਤੀ। ਕੋਰਟ ਗਏ, ਕਚਹਿਰੀ ਗਏ, ਦਲੀਲਾਂ ਦਿੱਤੀਆਂ, ਅਪੀਲਾਂ ਕੀਤੀਆਂ, ਪਰ ਨਹੀਂ। ਇੱਕ ਸਾਲ ਬਾਅਦ ਮਨਜ਼ੂਰੀ ਮਿਲੀ। ਗੋਦਾਵਰੀ ਦੇ ਕੰਢੇ ਮੁੰਬਈ ਦੇ ਵਿੱਚ ਨਾਸਕ ਵਿਖੇ ਇਹਨਾਂ ਦੀਆਂ ਅਸਥੀਆਂ ਅਰਪਿਤ ਕਰਕੇ ਗਏ।
ਆ ਹੇਠਾਂ ਜਿਹੜਾ ਇਹ ਕਾਹਦੀ ਆ ਤਸਵੀਰ?
ਇਹ ਸਰ ਜਦੋਂ ਇਹਨਾਂ ਦੀ ਡੈਥ ਹੋਈ, ਇਹਨਾਂ ਦੇ ਜਿਹੜੇ ਇੰਚਾਰਜ ਸੀਗੇ ਡਾਕਟਰ ਲੋਗਨ, ਉਹਨਾਂ ਨੂੰ ਇਹਨਾਂ ਨੇ ਤਾਰ ਲਿਖੀ, ਉਹਨਾਂ ਨੂੰ ਟੈਲੀਗ੍ਰਾਮ ਵੀ ਮੇਰੀ ਮਾਤਾ ਦੀ ਡੈਥ ਹੋ ਗਈ।
ਹਾਂਜੀ, ਸਹੀ ਹੈ ਜੀ। 1 ਅਗਸਤ 1863 ਦੀ ਆ
63 ਦੀ, ਹਾਂਜੀ, ਟੈਲੀਗ੍ਰਾਮ, ਉਸ ਸਮੇਂ ਟੈਲੀਗ੍ਰਾਮ ਸੀ।
ਤਾਰ ਭੇਜੀ ਜਿਹੜੀ ਉਹਨਾਂ ਨੇ।
ਜੀ ਜੀ, ਇਹ ਲੋਗਨ ਜੋੜੀ ਸੀ ਇਹਨਾਂ ਦੀ ਕੇਅਰ ਟੇਕਰ।
ਹਾਂਜੀ ਬਿਲਕੁਲ। 1 ਅਗਸਤ 1863, 1 ਅਗਸਤ 1863 ਦੀ ਇਹ ਤਾਰ ਆ ਨਾ ਜੀ। ਤੁਸੀਂ ਬੋਲੋ।
ਸਰ ਭਾਰਤ ਤੋਂ ਆਪਣੀ ਵਾਪਸੀ ਸਮੇਂ ਕੈਰੋਂ ਵਿਖੇ ਮਹਾਰਾਜਾ ਦਲੀਪ ਸਿੰਘ ਆਪਣੀ ਹੋਣ ਵਾਲੀ ਪਤਨੀ ਮਹਾਰਾਣੀ ਬੰਬਾ ਮੁੱਲਰ ਨੂੰ ਮਿਲੇ। 15 ਸਾਲ ਦੀ ਲੜਕੀ ਸੀ, ਅਰਬੀ ਭਾਸ਼ਾ ਜਾਣਦੀ ਸੀ, ਬਹੁਤ ਹੀ ਸੁੰਦਰ ਔਰ ਸਿਆਣੀ ਸੀ। ਅੰਗਰੇਜ਼ਾਂ ਨੇ ਇਹਨਾਂ ਨੂੰ ਹੋਰ ਵੀ ਲੜਕੀਆਂ ਪੇਸ਼ ਕੀਤੀਆਂ, ਲੇਕਿਨ ਮਹਾਰਾਜਾ ਦਲੀਪ ਸਿੰਘ ਨੂੰ ਪਤਾ ਸੀ ਕਿ ਆਉਣ ਵਾਲਾ ਜਿਹੜਾ ਦਾ ਜੀਵਨ ਹੈ ਹੋਰ ਵੀ ਸੰਘਰਸ਼ ਭਰਿਆ ਹੈ, ਇਸ ਲਈ ਵਿਆਹ ਲਈ ਲੜਕੀ ਦੀ ਚੋਣ ਆਪ ਕੀਤੀ। ਫਿਰ 9 ਜੂਨ 1864 ਨੂੰ ਮਿਸ਼ਰ ਦੇ ਸ਼ਹਿਰ ਅਲੈਗਜ਼ੈਂਡਰੀਆ ਵਿਖੇ ਇਹਨਾਂ ਨੇ ਯੂਰਪੀਅਨ ਢੰਗ ਨਾਲ ਸ਼ਾਦੀ ਕਰਵਾਈ। ਇਹਨਾਂ ਦੇ 6 ਬੱਚੇ ਪੈਦਾ ਹੋਏ, 3 ਬੇਟੇ, 3 ਬੇਟੀ। ਇੰਗਲੈਂਡ ਦੇ ਵਿੱਚ ਕਾਫੀ ਸਮਾਂ ਬਿਤਾਉਣ ਤੋਂ ਬਾਅਦ ਮਹਾਰਾਜਾ ਦਲੀਪ ਸਿੰਘ ਨੇ ਅੰਗਰੇਜ਼ਾਂ ਨੂੰ ਫਿਰ ਬੇਨਤੀ ਕੀਤੀ ਕਿ ਉਹ ਆਪਣੇ ਵਤਨ ਪੰਜਾਬ ਵਾਪਸ ਜਾਣਾ ਚਾਹੁੰਦੇ ਨੇ। ਅੰਗਰੇਜ਼ਾਂ ਨੇ ਇਹਨਾਂ ਨੂੰ ਫਿਰ ਇਨਕਾਰ ਕਰ ਦਿੱਤਾ। ਫਿਰ ਇਹਨਾਂ ਨੇ ਅੰਗਰੇਜ਼ਾਂ ਦਾ ਵਿਦਰੋਹ ਕਰ ਦਿੱਤਾ। ਮਹਾਰਾਣੀ ਵਿਕਟੋਰੀਆ ਦਾ ਜੋ ਗਲ ਦੇ ਵਿੱਚ ਲੌਕਟ ਪਾਇਆ ਸੀ ਉਸ ਨੂੰ ਵੀ ਉਤਾਰ ਦਿੱਤਾ। ਇੰਗਲੈਂਡ ਦੇ ਵਿੱਚ ਜਿੰਨਾ ਵੀ ਕੀਮਤੀ ਸਮਾਨ ਸੀ ਸਭ ਕੁਝ ਨਿਲਾਮ ਕਰ ਦਿੱਤਾ ਤਾਂ ਕਿ ਪੰਜਾਬ ਆਉਣ ਲਈ ਧਨ ਜੁਟਾ ਸਕਣ। ਉੱਥੋਂ ਪਰਿਵਾਰ ਸਮੇਤ ਚੱਲੇ, ਅਦਨ ਦੇ ਵਿੱਚ ਆਏ। 1886 ਦੇ ਵਿੱਚ ਅਦਨ ਦੇ ਵਿੱਚ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਮਹਾਰਾਣੀ ਬੰਬਾ ਅਤੇ ਬੱਚੇ ਵਾਪਸ ਲੰਡਨ ਪਰਤ ਗਏ। ਇਹਨਾਂ ਨੂੰ ਉੱਥੇ ਨਜ਼ਰਬੰਦ ਕਰ ਦਿੱਤਾ ਗਿਆ। ਇਸੇ ਨਜ਼ਰਬੰਦੀ ਦੇ ਦੌਰਾਨ ਹੀ ਫਿਰ ਇਹਨਾਂ ਨੇ ਖੰਡੇ ਬਾਟੇ ਦਾ ਅੰਮ੍ਰਿਤ ਛਕਿਆ, ਗੁਰੂ ਵਾਲੇ ਬਣੇ। ਉਸ ਤੋਂ ਬਾਅਦ ਮਹਾਰਾਜਾ ਦਲੀਪ ਸਿੰਘ ਪੈਰਿਸ ਚਲੇ ਗਏ। ਪੈਰਿਸ ਦੇ ਵਿੱਚ ਇੱਕ ਅਜਿਹਾ ਸਮਾਂ ਵੀ ਆਇਆ ਕਿ ਹੱਥ ਵਿੱਚ ਠੂਠਾ ਫੜ ਕੇ ਭਿਖਾਰੀ ਬਣ ਕੇ ਦਰ ਦਰ ਮੰਗਦੇ ਫਿਰਦੇ ਰਹੇ। ਉੱਥੇ ਇਹਨਾਂ ਦਾ ਮਿੱਤਰ ਕਥੌਪ ਰੂਸ ਦਾ ਰਹਿਣ ਵਾਲਾ ਸੀ, ਉਹ ਇਹਨਾਂ ਨੂੰ ਰੂਸ ਲੈ ਗਿਆ। ਰੂਸ ਦਾ ਜ਼ਾਰ ਅਲੈਗਜ਼ੈਂਡਰ ਤੀਜਾ ਵੀ ਇਹਨਾਂ ਦਾ ਮਿੱਤਰ ਸੀ। ਉਹਨਾਂ ਨੂੰ ਇਹਨਾਂ ਨੇ ਬੇਨਤੀ ਕੀਤੀ ਕਿ ਤੁਸੀਂ ਮੇਰੀ ਮਦਦ ਕਰੋ, ਮੈਂ ਪੰਜਾਬ ਨੂੰ ਗੋਰਿਆਂ ਤੋਂ ਆਜ਼ਾਦ ਕਰਾਉਣਾ ਚਾਹੁੰਦਾ। ਲੇਕਿਨ ਇਹਨਾਂ ਦੀਆਂ ਸਾਰੀਆਂ ਕੋਸ਼ਿਸ਼ਾਂ
ਨਾਕਾਮ ਰਹੀ।
ਪੈਰਿਸ ਦੇ ਵਿੱਚ ਇਹਨਾਂ ਦੀ ਡੈਥ ਹੋ ਗਈ। ਫਿਰ 22 ਅਕਤੂਬਰ 1893 ਨੂੰ ਇਹਨਾਂ ਨੂੰ ਅਲਵੇਡਨ ਦੇ ਵਿੱਚ ਈਸਾਈ ਢੰਗ ਦੇ ਨਾਲ ਹੀ ਦਫਨਾਇਆ ਗਿਆ, ਕਿਉਂਕਿ ਮਰਨ ਤੋਂ 2 ਸਾਲ ਪਹਿਲਾਂ ਇਹਨਾਂ ਨੇ ਫਿਰ ਮਹਾਰਾਣੀ ਵਿਕਟੋਰੀਆ ਨੂੰ ਸਮਝੌਤਾ ਕਰ ਲਿਆ ਸੀ, ਉਹਨਾਂ ਦੀ ਤਸਵੀਰ ਵਾਲਾ ਲੌਕਟ ਆਪਣੇ ਗਲ ਦੇ ਵਿੱਚ ਪਾ ਲਿਆ ਸੀ। ਇਸ ਲਈ ਈਸਾਈ ਰੀਤੀ ਰਿਵਾਜਾਂ ਮੁਤਾਬਕ ਹੀ ਇਹਨਾਂ ਨੂੰ ਉੱਧਰ ਦਫਨਾਇਆ ਗਿਆ।
ਠੀਕ ਹੈ।
ਦਲੀਪ ਸਿੰਘ ਜੀ ਦਾ ਸਭ ਤੋਂ ਵੱਡਾ ਬੇਟਾ ਸ਼ਹਿਜ਼ਾਦਾ ਵਿਕਟਰ ਰਾਇਲ ਆਰਮੀ ਦੇ ਵਿੱਚ ਕਪਤਾਨ ਬਣਿਆ। ਮਹਾਰਾਜਾ ਦਲੀਪ ਸਿੰਘ ਜੀ ਦਾ ਸਭ ਤੋਂ ਛੋਟਾ ਬੇਟਾ ਰਾਜਕੁਮਾਰ ਐਲਬਰਟ 13 ਸਾਲ ਦੀ ਉਮਰ ਦੇ ਵਿੱਚ ਇਹਦੀ ਨਮੂਨੀਆ ਨਾਲ ਮੌਤ ਹੋ ਗਈ ਸੀ। ਇਹ ਮਹਾਰਾਜਾ ਦਲੀਪ ਸਿੰਘ ਦਾ ਦੂਸਰਾ ਬੇਟਾ ਰਾਜਕੁਮਾਰ ਫਰੈਡਰਿਕ ਫਰੈਡੇ, ਇਹ ਵੀ ਫੌਜੀ ਆਰਮੀ ਦੇ ਵਿੱਚ ਮੇਜਰ ਦੀ ਪਦਵੀ ਤੇ ਪਹੁੰਚਿਆ। ਇਤਿਹਾਸ ਦੀ ਐਮਏ ਕੀਤੀ ਸੀ, ਚਿੱਤਰਾਂ ਦਾ ਸੰਗ੍ਰਹਿ ਕਰਤਾ ਸੀ, ਸੰਗੀਤ ਪ੍ਰੇਮੀ ਸੀ। ਫਿਰ ਇਹਨੇ ਆਪਣੇ ਮਹਿਲ ਨੂੰ ਅਜਾਇਬ ਘਰ ਤੇ ਲਾਇਬ੍ਰੇਰੀ ਦਾ ਰੂਪ ਦੇ ਕੇ ਉਧਰ ਦਾਨ ਕਰ ਦਿੱਤਾ।
ਇਹ ਮਹਾਰਾਜਾ ਦਲੀਪ ਸਿੰਘ ਦੀਆਂ ਤਿੰਨ ਬੇਟੀਆਂ ਹੋਈਆਂ। ਸਭ ਤੋਂ ਵੱਡੀ ਰਾਜਕੁਮਾਰੀ ਬੰਬਾ, ਦੂਸਰੀ ਰਾਜਕੁਮਾਰੀ ਕੈਥਰੀਨ, ਤੀਸਰੀ ਰਾਜਕੁਮਾਰੀ ਸੋਫੀਆ। ਰਾਜਕੁਮਾਰੀ ਬੰਬਾ 1907 ਦੇ ਵਿੱਚ ਭਾਰਤ ਦੇ ਵਿੱਚ ਆਈ। ਲਾਹੌਰ ਵਿੱਚ ਭਾਰਤੀ ਸੈਨਾ ਦੇ ਇੱਕ ਡਾਕਟਰ ਡੇਵਿਡ ਸਦਰਲੈਂਡ ਦੇ ਨਾਲ ਆਪਣੀ ਮੈਰਿਜ ਕਰਵਾਈ। ਆਪਣੀ ਦਾਦੀ ਮਹਾਰਾਣੀ ਜਿੰਦ ਕੌਰ ਦੀ ਸਮਾਧ ਦੇ ਨਾਸਕ ਵਿਖੇ ਦਰਸ਼ਨ ਕੀਤੇ। ਉੱਥੋਂ ਉਹਨਾਂ ਦੀਆਂ ਅਸਥੀਆਂ ਚੁੱਕ ਕੇ ਲਾਹੌਰ ਮਹਾਰਾਣਾ ਰਣਜੀਤ ਸਿੰਘ ਦੀ ਸਮਾਧ ਦੇ ਕੋਲ ਰੱਖੀਆਂ। ਦੂਸਰੀ ਵਾਰ ਇਹ ਫਿਰ ਭਾਰਤ ਆਈ। ਰਾਜਕੁਮਾਰੀ ਸੋਫੀਆ ਦੀ ਅੰਤਮ ਇੱਛਾ ਸੀ ਕਿ ਉਹਨਾਂ ਦੀਆਂ ਅਸਥੀਆਂ ਵੀ ਲਾਹੌਰ ਲਿਆਂਦੀਆਂ ਜਾਣ। 1957 ਦੇ ਵਿੱਚ 99 ਸਾਲ ਦੀ ਉਮਰ ਭੋਗ ਕੇ ਲਾਹੌਰ ਦੇ ਵਿੱਚ ਇਹਦੀ ਡੈਥ ਹੋਈ। ਸਭ ਤੋਂ ਵੱਡੀ ਸੀ, ਸਭ ਤੋਂ ਬਾਅਦ ਦੇ ਵਿੱਚ ਇਹਦੀ ਡੈਥ ਹੋਈ। ਅੰਤਮ ਆਰਾਮਗਾਹ ਇਸ ਕੱਲੀ ਨੂੰ ਹੀ ਲਾਹੌਰ ਦੇ ਵਿੱਚ ਮਿਲੀ। ਇਹ ਮਹਾਰਾਜਾ ਦਲੀਪ ਸਿੰਘ ਦੀ ਦੂਸਰੀ ਬੇਟੀ ਰਾਜਕੁਮਾਰੀ ਕੈਥਰੀਨ, ਇਹਨਾਂ ਨੇ 1903 ਦੇ ਵਿੱਚ ਭਾਰਤ ਦੀ ਯਾਤਰਾ ਕੀਤੀ। ਲਾਹੌਰ, ਅੰਮ੍ਰਿਤਸਰ, ਕਸ਼ਮੀਰ, ਅੰਮ੍ਰਿਤਸਰ ਵਿਖੇ ਪਹੁੰਚੀ। ਉਹਨਾਂ ਪੁਰਾਣੇ ਸਿੱਖ ਸਿਪਾਹੀਆਂ ਨੂੰ ਮਿਲੇ ਜਿਹੜੇ ਮਹਾਰਾਜਾ ਰਣਜੀਤ ਸਿੰਘ ਮੌਕੇ ਅੰਗਰੇਜ਼ਾਂ ਨਾਲ ਲੜੇ ਸੀ। 71 ਸਾਲ ਦੀ ਉਮਰ ਭੋਗ ਕੇ ਇਹਦੀ ਡੈਥ ਹੋਈ ਜੀ। ਰਾਜਕੁਮਾਰੀ ਸੋਫੀਆ ਮਹਾਰਾਜਾ ਦਲੀਪ ਸਿੰਘ ਦੀ ਤੀਸਰੀ ਬੇਟੀ, ਇਹਨਾਂ ਨੇ ਵੀ 1907 ਦੇ ਵਿੱਚ ਭਾਰਤ ਦੀ ਯਾਤਰਾ ਕੀਤੀ। ਮਹਾਰਾਜਾ ਦਲੀਪ ਸਿੰਘ ਮੌਕੇ ਜੋ ਵਜ਼ੀਰ ਸੀ ਸੰਧਾਵਾਲੀਆ ਹੋਣੀ, ਉਹਨਾਂ ਦੇ ਪਰਿਵਾਰਾਂ ਨੂੰ ਮਿਲੀ। 72 ਸਾਲ ਦੀ ਉਮਰ ਭੋਗ ਕੇ ਇਹਦੀ ਡੈਥ ਹੋਈ। ਮਹਾਰਾਜਾ ਦਲੀਪ ਸਿੰਘ ਨੇ ਆਪਣੀ ਪਹਿਲੀ ਪਤਨੀ ਮਹਾਰਾਣੀ ਬੰਬਾ ਬੁੱਲਰ ਦੇ ਮਰਨ ਤੋਂ ਬਾਅਦ ਪੈਰਿਸ ਦੇ ਵਿੱਚ ਦੂਸਰੀ ਸ਼ਾਦੀ ਕੀਤੀ ਮਹਾਰਾਣੀ ਐਡਾ ਦੇ ਨਾਲ। ਮਹਾਰਾਣੀ ਐਡਾ ਇਹਨਾਂ ਨੂੰ ਲੰਡਨ ਦੇ ਇੱਕ ਹੋਟਲ ਦੇ ਵਿੱਚ ਮਿਲੀ ਸੀ, ਜਿੱਥੇ ਇੱਕ ਦੂਸਰੇ ਨੂੰ ਪਸੰਦ ਕਰਦੇ ਸੀ। ਪੈਰਿਸ ਦੇ ਵਿੱਚ ਇਹਨਾਂ ਨੇ ਸ਼ਾਦੀ ਕੀਤੀ। ਇਹਨਾਂ ਦੋ ਬੇਟੀਆਂ ਪੈਦਾ ਹੋਈਆਂ, ਰਾਜਕੁਮਾਰੀ ਪੌਲੀਨ, ਰਾਜਕੁਮਾਰੀ ਐਰਨ। ਇਹ ਅੱਠੇ ਭੈਣ ਭਰਾ ਜੀ, ਕੋਈ 80 ਸਾਲ ਦਾ ਹੋ ਕੇ ਮਰਿਆ, ਕੋਈ 90 ਸਾਲ ਦਾ, ਕੋਈ 70 ਸਾਲ ਦਾ। ਲੇਕਿਨ ਅੰਗਰੇਜ਼ਾਂ ਨੇ ਇਹਨਾਂ ਨੂੰ ਭੋਜਨ ਦੇ ਵਿੱਚ ਕੋਈ ਅਜਿਹਾ ਕੈਮੀਕਲ ਦਿੱਤਾ, ਕਿਸੇ ਦੇ ਵੀ ਔਲਾਦ ਪੈਦਾ ਨਹੀਂ ਹੋਣ ਦਿੱਤੀ, ਤਾਂ ਕਿ ਕੋਈ ਕੋਹਿਨੂਰ ਹੀਰੇ ਦਾ ਵਾਰਸ ਨਾ ਬਣ ਜਾਵੇ। ਇਹ ਸੀ ਦਾ ਲਾਸਟ ਮਹਾਰਾਜਾ ਆਫ ਪੰਜਾਬ ਮਹਾਰਾਜਾ ਦਲੀਪ ਸਿੰਘ ਜੀ ਦਾ ਦੁਖਾਂਤਮਈ ਇਤਿਹਾਸ। ਇਹ ਮਹਾਰਾਜਾ ਰਣਜੀਤ ਸਿੰਘ ਜੀ ਦੇ ਅੰਤਮ ਵੰਸ਼ ਦੀ ਤਸਵੀਰ। ਇੱਥੇ ਜਾ ਕੇ ਇਹਨਾਂ ਦੇ ਵੰਸ਼ ਦਾ ਬਿਲਕੁਲ ਖਾਤਮਾ ਹੋ ਗਿਆ।
ਕੋਠੀ ਦੇ ਵਿੱਚ ਸਿੱਖ ਰਾਜ ਦੇ ਚਿੰਨ੍ਹ ਦੀ ਫੋਟੋ ਵੀ ਲਾਈ ਗਈ ਆ। ਇੱਕ ਸਮੇਂ ਮਹਾਰਾਜਾ ਦਲੀਪ ਸਿੰਘ ਨੇ ਈਸਾਈ ਧਰਮ ਧਾਰਨ ਕਰ ਲਿਆ ਸੀ, ਇਸ ਕਰਕੇ ਇਸ ਚਿੰਨ੍ਹ ਦੇ ਵਿੱਚ ਈਸਾਈ ਧਰਮ ਦਾ ਸਾਈਨ ਵੀ ਆਪਾਂ ਨੂੰ ਨਜ਼ਰ ਆਉਂਦਾ। ਭਾਈ ਸਾਹਿਬ, ਇਹ ਜੋ ਪੁਰਾਣੀ ਕੰਧ ਆਪਾਂ ਨੂੰ ਨਿੱਕੀ ਇੱਟ ਦੀ ਨਜ਼ਰ ਆ ਰਹੀ ਹੈ ਸਾਰੀ, ਇਹਦੇ ਬਾਰੇ ਵੀ ਸਾਨੂੰ ਦੱਸੋ, ਇਹ ਉਦੋਂ ਦੀ ਆ, ਉਸ ਸਮੇਂ ਦੀ ਆ ਜਾਂ ਬਾਅਦ ਚ ਬਣਾਈ ਗਈ ਆ?
ਇਹ ਸਰ ਕੋਠੀ ਐਸ ਇੱਟ ਦੀ ਬਣੀ ਹੈ। ਚੂਨਾ, ਚੂਨੇ ਦੇ ਵਿੱਚ ਗੁੜ, ਗੁੜ ਚ ਮਾਹਾਂ ਦੀ ਦਾਲ, ਉਸ ਦੇ ਨਾਲ ਇਹਦੀ ਚਿਣਾਈ ਹੋਈ ਹੈ। ਤਕਰੀਬਨ 200 ਸਾਲ ਪੁਰਾਣੀ ਹੈ। ਸਭ ਤੋਂ ਪਹਿਲਾਂ ਅੰਗਰੇਜ਼ਾਂ ਮੌਕੇ ਇਹ ਐਡਵਾਂਸ ਅਸਲਾ ਸਪਲਾਈ ਡਿਪੂ ਸੀ। ਉਸ ਤੋਂ ਬਾਅਦ ਇਹ ਨਹਿਰੀ ਵਿਭਾਗ ਨੂੰ ਦਿੱਤੀ ਗਈ। ਫਿਰ ਇੱਥੇ ਜ਼ਿਲ੍ਹਾ ਸੈਸ਼ਨ ਕੋਰਟ ਬੈਠਦੀ ਰਹੀ। ਲੁਧਿਆਣੇ ਦਾ ਸੈਸ਼ਨ ਜੱਜ ਇੱਥੇ ਕਚਹਿਰੀ ਲਾਇਆ ਕਰਦਾ ਸੀ।
ਆਜ਼ਾਦੀ ਤੋਂ ਬਾਅਦ ਇਹ ਸਿੰਚਾਈ ਵਿਭਾਗ ਕੋਲ ਰਹੀ। ਜਦੋਂ ਸ਼੍ਰੀ ਹਰਿਮੰਦਰ ਸਾਹਿਬ ਤੇ ਅਟੈਕ ਹੋਇਆ, ਇਹਨੂੰ BSF ਦੀ ਛਾਉਣੀ ਬਣਾ ਦਿੱਤਾ ਗਿਆ। ਫਿਰ ਖਾੜਕੂਵਾਦ ਦਾ ਸਮਾਂ ਆਇਆ ਤੇ ਪੰਜਾਬ ਪੁਲਿਸ ਦੇ ਹਵਾਲੇ ਕਰ ਦਿੱਤੀ ਗਈ। ਆਲੇ ਦੁਆਲੇ ਜੰਗਲ ਹੀ ਜੰਗਲ ਸੀ, ਵੀਰਾਨ ਕੋਠੀ ਸੀ। ਪੁਲਿਸ ਨੇ ਬਹੁਤੇ ਸਿੱਖ ਨੌਜਵਾਨ ਮੁੰਡੇ ਲਿਆ ਕੇ ਨਜਾਇਜ਼ ਤੌਰ ਤੇ ਸ਼ਹੀਦ ਕੀਤੇ। ਉਸ ਤੋਂ ਬਾਅਦ ਇਹ ਨਸ਼ੇੜੀਆਂ ਦਾ ਅੱਡਾ ਬਣੀ ਰਹੀ। 2011 ਦੇ ਵਿੱਚ ਸਾਬਕਾ ਮੁੱਖ ਮੰਤਰੀ ਪੰਜਾਬ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਬੱਸੀਆਂ ਸੰਗਤ ਦਰਸ਼ਨ ਕਰਨ ਆਏ ਸੀ। ਜਦੋਂ ਉਹਨਾਂ ਨੂੰ ਇੱਥੋਂ ਦੇ ਇਤਿਹਾਸ ਬਾਰੇ, ਇਸ ਜਗ੍ਹਾ ਬਾਰੇ ਦੱਸਿਆ ਗਿਆ ਤਾਂ ਉਹਨਾਂ ਨੇ ਇਸ ਦੀ ਮੁਰੰਮਤ ਦਾ ਠੇਕਾ ਇੰਟੈਕ ਨੂੰ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ। ਆਜੋ ਤੁਹਾਨੂੰ ਦਿਖਾਉਂਦੇ ਆ ਇੱਕ ਦਰਵਾਜ਼ਾ, ਜੋ ਇਹਦੇ ਸਾਰੇ ਦਰਵਾਜ਼ੇ ਤਕਰੀਬਨ ਇਹ ਕੋਠੀ ਦੇ ਇਦਾਂ ਦੇ ਬਣੇ ਹੋਏ ਆ। ਆਜੋ ਨੇੜੇ ਆਜੋ। ਇਹ ਦਰਵਾਜ਼ਾ ਇਸ ਟਾਈਪ ਦਾ ਬਣਿਆ, ਇਧਰੋਂ ਆਪਾਂ ਬਾਹਰੋਂ ਵੀ ਉਹ ਦੂਰ ਤੱਕ ਜਿੱਧਰ ਦੇਖ ਸਕਦੇ ਆ, ਇਹ ਦੂਜੇ ਪਾਸੇ ਵੀ ਦੇਖ ਸਕਦੇ ਆ। ਇੱਥੋਂ ਕਿਸੇ ਪਾਸੇ ਵੀ ਦੇਖਿਆ ਜਾ ਸਕਦਾ, ਦੋਵੇਂ ਪਾਸੇ ਨੂੰ ਅੰਦਰੋਂ ਖੜਾ ਹੀ ਬੰਦਾ ਦੇਖ ਸਕਦਾ। ਇੱਕ ਦਰਵਾਜ਼ਾ ਇਹਦੇ ਅੰਦਰ ਆ, ਬਾਹਰ ਜਾਲੀ ਵਾਲਾ ਦਰਵਾਜ਼ਾ ਜਿਹੜਾ ਉਸ ਸਮੇਂ ਕਹਿੰਦੇ ਇਦਾਂ ਦੇ ਬਣਾਏ ਗਏ ਸੀ, ਪਰ ਬਾਅਦ ਦੇ ਵਿੱਚ ਜਿੱਦਾਂ ਉਹ ਸਿਉਂਕ ਨੇ ਖਰਾਬ ਕਰਤੇ ਕਰਕੇ ਦੁਬਾਰਾ ਇਹ ਫੇਰ ਦਰਵਾਜ਼ੇ ਉਸੇ ਸ਼ੇਪ ਦੇ ਵਿੱਚ ਨਵੇਂ ਦਰਵਾਜ਼ੇ ਲਾ ਦਿੱਤੇ ਗਏ। ਇੱਕ ਦਰਵਾਜ਼ਾ ਇਹਦੇ ਅੰਦਰ ਆ, ਇਹ ਆਪਾਂ ਬੰਦ ਵੀ ਕਰ ਸਕਦੇ ਹਾਂ ਜਿੱਦਾਂ। ਇਹ ਸ਼ੀਸ਼ੇ ਵਾਲਾ ਦਰਵਾਜ਼ਾ ਵਾ ਤੇ ਉਹ ਬਾਹਰਲਾ ਜਿਹੜਾ ਜਾਲੀ ਵਾਲਾ ਦਰਵਾਜ਼ਾ, ਜਿਹੜਾ ਬਾਹਰੋਂ ਹਵਾ ਵੀ ਅੰਦਰ ਕ੍ਰਾਸ ਹੁੰਦੀ ਆ। ਸਾਰਾ ਜਿਹੜੀ ਇਹ ਕੋਠੀ ਇਹ ਬਣਾਈ ਹੈ ਇਸ ਟਾਈਪ ਦੀ ਗਈ ਆ ਵੀ ਸਾਰੀ ਜਿਹੜੀ ਹਵਾ ਅੰਦਰੋਂ ਕ੍ਰਾਸ ਹੁੰਦੀ ਆ, ਵੀ ਇਧਰੋਂ ਹਵਾ ਆਉਂਦੀ ਆ ਤਾਂ ਵੀ ਤੇ ਉਧਰੋਂ ਆਉਂਦੀ ਆ ਤਾਂ ਵੀ। ਇਹ ਸਾਰੇ ਦਰਵਾਜ਼ੇ ਜਿਹੜੇ ਕੋਠੀ ਦੇ ਆਲੇ ਦੁਆਲੇ ਲੱਗੇ ਹੋਏ ਆ, ਇਹ ਕੰਧ ਤੋਂ ਤਕਰੀਬਨ ਫੁੱਟ ਡੇਢ ਫੁੱਟ ਬਾਹਰ ਨੂੰ ਉੱਭਰੇ ਹੋਏ ਆ। ਆ ਵੀ ਆਪਾਂ ਬਾਹਰੋਂ ਇਹਨਾਂ ਨੂੰ ਦੇਖ ਰਹੇ ਆ। ਜਦੋਂ ਦੋਵੇਂ ਪਾਸਿਓਂ ਹਵਾ ਆਉਂਦੀ ਆ ਤਾਂ ਉਹ ਅੰਦਰ ਐਂਟਰ ਹੋ ਜਾਂਦੀ ਆ ਤੇ ਅੰਦਰੋਂ ਖੜ੍ਹ ਕੇ ਹੀ ਬੰਦਾ ਬਾਹਰ ਚਾਰੇ ਪਾਸੇ ਦੇਖ ਸਕਦਾ। ਇਹ ਸਾਰੇ ਦਰਵਾਜ਼ੇ ਇਹਦੇ ਇਦਾਂ ਦੇ ਬਣੇ ਹੋਏ ਆ ਕੋਠੀ ਦੇ, ਤੇ ਸਾਰੀ ਹਵਾਦਾਰ ਕੋਠੀ ਆ। ਜੇ ਅੰਦਰ ਸ਼ੀਸ਼ੇ ਵਾਲੇ ਦਰਵਾਜ਼ੇ ਆਪਾਂ ਖੋਲ੍ਹ ਦਈਏ, ਜਾਲੀ ਵਾਲੇ ਬਾਹਰ ਉੱਦਾਂ ਹੀ ਲੱਗੇ ਹੋਣ, ਤਾਂ ਸਾਰੀ ਹਵਾ ਅੰਦਰ ਕ੍ਰਾਸ ਹੋ ਕੇ ਠੰਡੀ ਹੋ ਜਾਂਦੀ ਕੋਠੀ। ਤਕਰੀਬਨ 200 ਸਾਲ ਪਹਿਲਾਂ ਅੰਗਰੇਜ਼ਾਂ ਵੱਲੋਂ ਇਹ ਬਿਲਡਿੰਗ ਤਿਆਰ ਕੀਤੀ ਗਈ ਸੀ। ਸਾਰੀ ਬਿਲਡਿੰਗ ਇਹ ਛੋਟੀ ਇੱਟ ਦੀ ਬਣੀ ਹੋਈ ਆ, ਪਰ ਬਾਅਦ 'ਚ ਇਹਦੀ ਜੋ ਹਾਲਤ ਸੀ ਉਹ ਬਹੁਤ ਮਾੜੀ ਹੋ ਗਈ ਸੀ। ਇਹਦੀਆਂ ਛੱਤਾਂ ਵੀ 2 ਕੁ ਦਹਾਕੇ ਪਹਿਲਾਂ ਤਕਰੀਬਨ ਡਿੱਗ ਪਈਆਂ ਸੀ। ਉਹਨਾਂ ਦੀ ਵੀ ਮੁਰੰਮਤ ਜੋ 2011-12 'ਚ ਕੀਤੀ ਗਈ, ਬਾਕੀ ਜੋ ਰਹਿੰਦੀ ਤਿਆਰੀ ਸੀ ਉਹ 2015 'ਚ ਮੁਕੰਮਲ ਹੋਈ। ਇੱਥੇ ਮਾਹੌਲ ਬਹੁਤ ਸ਼ਾਂਤ ਆ, ਕਿਉਂਕਿ ਕੋਠੀ ਦੀ ਚਾਰ ਦੀਵਾਰੀ ਦੇ ਅੰਦਰ ਬਹੁਤ ਸਾਰੇ ਰੁੱਖ ਬੂਟੇ ਲੱਗੇ ਹੋਏ ਆ ਤੇ ਜਦੋਂ ਪੰਛੀ ਆ ਕੇ ਰੁੱਖਾਂ 'ਤੇ ਬੈਠਦੇ ਆ ਤਾਂ ਪੰਛੀਆਂ ਦੀਆਂ ਰੰਗ ਬਰੰਗੀਆਂ ਆਵਾਜ਼ਾਂ ਹੀ ਆਪਣੇ ਕੰਨਾਂ 'ਚ ਪੈਂਦੀਆਂ। ਇੱਥੇ ਆਉਣ ਦਾ ਬਹੁਤ ਆਨੰਦ ਆਉਂਦਾ ਬੰਦੇ ਨੂੰ। ਜਦੋਂ ਇਕੱਲਾ ਵੀ ਬੈਠਦਾ ਬੰਦਾ ਆ ਕੇ ਬੜਾ ਹੀ ਵਧੀਆ ਲੱਗਦਾ। ਬਹੁਤ ਵਧੀਆ ਮਾਹੌਲ ਆ, ਕਿਉਂਕਿ ਰੋਡ ਤੋਂ ਕਿਲੋ ਡੇਢ ਕਿਲੋਮੀਟਰ ਪਾਸੇ ਹੋਣ ਕਰਕੇ ਖੇਤਾਂ ਦੇ ਵਿੱਚ ਇੱਥੇ ਬਹੁਤਾ ਰੌਲਾ ਰੱਪਾ ਨਹੀਂ।
ਕੋਠੀ ਦੇ ਨੇੜੇ ਨੇੜੇ ਆ ਜਿਹੜੀਆਂ ਆਪਾਂ ਨੂੰ ਨਿੱਕੀਆਂ ਇਮਾਰਤਾਂ ਨਜ਼ਰ ਆ ਰਹੀਆਂ, ਇਹ ਵੀ ਅੰਗਰੇਜ਼ਾਂ ਨੇ ਆਪਣੀ ਵਰਤੋਂ ਵਾਸਤੇ ਬਣਾਈਆਂ ਸੀ। ਇਹ ਜਿਹੜੀ ਛੋਟੀ ਬਿਲਡਿੰਗ ਆਪਾਂ ਦੇਖ ਰਹੇ ਹਾਂ, ਇਹ ਘੋੜਿਆਂ ਦਾ ਤਬੇਲਾ ਬਣਾਇਆ ਗਿਆ ਸੀ। ਇਹਦੀ ਛੱਤ ਤੇ ਜਿਹੜੇ ਗਾਡਰ ਪਾਏ ਹੋਏ ਆ, ਇਹਨਾਂ ਗਾਡਰਾਂ ਤੇ ਵੀ ਮੇਡ ਇਨ ਇੰਗਲੈਂਡ ਲਿਖਿਆ ਹੋਇਆ ਆ। ਪਿੱਲਰਾਂ ਦੇ ਵਿਚਾਲੇ ਆਪਾਂ ਜਿਹੜੇ ਬਾਲੇ ਜਿਹੇ ਲੱਗੇ ਦੇਖ ਰਹੇ ਹਾਂ ਨਾ, ਇਹ ਬਾਲਿਆਂ ਦੇ ਨਾਲ ਜਦੋਂ ਵੀ ਕਹਿੰਦੇ ਕੋਈ ਅੰਗਰੇਜ਼ ਅਫਸਰ ਆਉਂਦਾ ਸੀ ਤਾਂ ਉਹ ਆਪਣਾ ਘੋੜਾ ਇੱਥੇ ਬੰਨ੍ਹਦਾ ਸੀ। ਹੁਣ ਇਹਨੂੰ ਪਾਰਟੀਸ਼ਨ ਕਰਕੇ ਦੋ ਕਮਰੇ ਬਣਾ ਦਿੱਤੇ ਗਏ ਆ, ਕਿਉਂਕਿ ਬਹੁਤ ਸਾਰੇ ਲੋਕ ਇੱਥੇ ਵੀਡੀਓਗ੍ਰਾਫੀ ਤੇ ਫੋਟੋਗ੍ਰਾਫੀ ਕਰਨ ਆਉਂਦੇ ਆ। ਉਹਨਾਂ ਦੇ ਕੱਪੜੇ ਬਦਲਣ ਵਾਸਤੇ ਚੇਂਜਿੰਗ ਰੂਮ ਇਹ ਬਣਾਏ ਗਏ ਆ। ਇਹ ਜੋ ਬੁੱਤ ਆਪਾਂ ਪਿੱਛੇ ਦੇਖ ਰਹੇ ਹਾਂ, ਇਹ ਮਹਾਰਾਜਾ ਦਲੀਪ ਸਿੰਘ ਜੀ ਦਾ। ਇਹ ਨਾ ਜੋ ਆਈਲੈਂਡ ਦੇ ਵਿੱਚ ਥੈਟਫੋਰਡ ਦੇ ਵਿੱਚ ਇਹ ਅਸਲੀ ਬੁੱਤ ਲੱਗਾ ਹੋਇਆ, ਉਹਦੀ ਹੂਬਹੂ ਕਾਪੀ ਬਣਾ ਕੇ ਇੱਥੇ ਲਾਈ ਗਈ ਆ। ਇਹੀ ਉਹਦਾ ਕਲਰ ਆ, ਇਹੀ ਉਹਦਾ ਸਾਈਜ਼ ਆ।
ਇਹਦੇ ਥੱਲੇ ਵੀ ਲਿਖਿਆ ਗਿਆ ਕਿ ਥੈਟਫੋਰਡ ਨਗਰ ਮਹਾਰਾਜਾ ਅਤੇ ਉਸਦੇ ਬੇਟੇ ਦੀ ਉਦਾਰਤਾ ਦੇ ਲਈ ਬਹੁਤ ਹੀ ਜ਼ਿਆਦਾ ਸ਼ੁਕਰਗੁਜ਼ਾਰ ਹੈ।
ਇਹ ਪਹਿਲਾਂ ਵਿਆਖਿਆ ਕੇਂਦਰ ਸੀ, ਹੁਣ ਇੱਥੇ ਲਾਇਬ੍ਰੇਰੀ ਤੇ ਦਫ਼ਤਰ ਬਣਾਇਆ ਗਿਆ। ਇਹ ਇਮਾਰਤ ਅੰਗਰੇਜ਼ਾਂ ਵੇਲੇ ਰਸੋਈ ਬਣਾਈ ਗਈ ਸੀ, ਹੁਣ ਇਹਨੂੰ ਕੰਟੀਨ ਦਾ ਰੂਪ ਦਿੱਤਾ ਗਿਆ। ਕੋਠੀ ਵੇਖਣ ਆਉਣ ਵਾਲੇ ਇੱਥੇ ਖਾ ਪੀ ਸਕਦੇ ਆ। ਕੋਠੀ ਦੀ ਚਾਰ ਦੀਵਾਰੀ 'ਚ ਬਾਥਰੂਮ ਹੀ ਬਾਅਦ 'ਚ ਬਣਾਏ ਗਏ ਆ, ਬਾਕੀ ਸਾਰੀਆਂ ਜੋ ਇਮਾਰਤਾਂ ਉਹ ਅੰਗਰੇਜ਼ਾਂ ਵੱਲੋਂ ਤਕਰੀਬਨ 200 ਸਾਲ ਪਹਿਲਾਂ ਹੀ ਬਣਾਈਆਂ ਗਈਆਂ ਸੀ। ਬਹੁਤ ਘੱਟ ਹੀ ਲੋਕ ਇੱਥੇ ਕੋਠੀ ਵੇਖਣ ਆਉਂਦੇ ਆ, ਪਰ ਸਾਨੂੰ ਜ਼ਰੂਰ ਮਹਾਰਾਜਾ ਦਲੀਪ ਸਿੰਘ ਦੇ ਇਤਿਹਾਸ ਤੋਂ ਜਾਣੂ ਹੋਣਾ ਚਾਹੀਦਾ। ਆਪਣੇ ਬੱਚਿਆਂ ਨੂੰ ਵੀ ਨਾਲ ਲਿਆਉਣਾ ਚਾਹੀਦਾ ਤਾਂ ਕਿ ਉਹ ਵੀ ਮਹਾਰਾਜਾ ਦਲੀਪ ਸਿੰਘ ਦੇ ਇਤਿਹਾਸ ਤੋਂ ਜਾਣੂ ਹੋ ਸਕਣ। ਤੁਸੀਂ ਹਫ਼ਤੇ 'ਚ 6 ਦਿਨ ਇਹ ਕੋਠੀ ਵੇਖਣ ਆ ਸਕਦੇ ਆ। ਸਵੇਰੇ 9 ਵਜੇ ਤੋਂ ਸ਼ਾਮ 5 ਵਜੇ ਤੱਕ ਇਹ ਕੋਠੀ ਖੁੱਲ੍ਹੀ ਰਹਿੰਦੀ ਆ ਤੇ ਹਫ਼ਤੇ 'ਚ ਸਿਰਫ ਸੋਮਵਾਰ ਨੂੰ ਇਹ ਕੋਠੀ ਬੰਦ ਹੁੰਦੀ ਆ।